ਹਾਂਜੀ, ਸਾਰੇ ਸਬਸਕ੍ਰਾਈਬਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਡੀ ਫੈਮਿਲੀ, ਸਿੱਧੂ ਫੈਮਿਲੀ ਘੁੰਮਣ ਜਾ ਰਹੀ ਹੈ ਤੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਮੇਲੇ ਕਰਨ ਜਾਣਾ ਹੈ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ। ਨਾਲ ਇੱਕ ਦੋ ਫੈਮਿਲੀਆਂ ਹੋਰ ਵੀ ਸਾਡੇ ਨਾਲ ਅਟੈਚ ਹੋ ਚੁੱਕੀਆਂ ਜਾਣ ਵਾਸਤੇ। ਤੇ ਜਿਹਦੇ ਵਿੱਚ, ਹਾਂਜੀ, ਘਰ ਤੋਂ ਚੱਲ ਕੇ ਸਾਡਾ ਜਿਹੜਾ ਪਹਿਲਾ ਸਟਾਪ ਹੈ, ਉਹ ਮੇਨ ਰੋਡ ਅੰਮ੍ਰਿਤਸਰ ਸਾਹਿਬ ਦੇ ਉੱਪਰ ਜੰਡਿਆਲਾ ਗੁਰੂ ਪੈਂਦਾ ਹੈ। ਉੱਥੇ ਹਵਾਈ ਅੱਡਾ ਬਣਿਆ ਹੋਇਆ, ਹਵਾਈ ਅੱਡਾ ਰੈਸਟੋਰੈਂਟ ਹੈ। ਸੋ ਮੈਂ ਸਾਰੇ ਦੋਸਤਾਂ ਨੂੰ ਇਹ ਵੀ ਕਹੂੰਗਾ ਕਿ ਜਿਨ੍ਹਾਂ ਨੇ ਕਦੇ ਹਵਾਈ ਅੱਡੇ ਦੀ, ਹਵਾਈ ਜਹਾਜ਼ ਦੀ ਝਾਂਟੀ ਨਹੀਂ ਲਈ, ਉਹ ਇੱਥੇ ਆਪਣਾ ਉਹ ਜ਼ਰੂਰ ਸੁਪਨਾ ਪੂਰਾ ਕਰ ਸਕਦੇ ਆ। ਬਾਈ ਜੀ ਨੇ ਬਹੁਤ ਡੈਕੋਰੇਸ਼ਨ ਦੇ ਨਾਲ ਇੱਕ ਓਲਡ ਜਹਾਜ਼ ਖਰੀਦ ਕੇ ਉਹਨੂੰ ਨਵੀਂ ਲੁੱਕ ਦਿੱਤੀ ਹੈ ਤੇ ਨਵੀਂ ਲੁੱਕ ਦੇ ਕੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹਦੇ ਵਿੱਚ ਹੁਣ ਇੱਦਾਂ ਦੀ ਡੈਕੋਰੇਸ਼ਨ ਕਰੀ ਹੈ ਕਿ ਸਕਰੀਨਾਂ ਲਾ ਕੇ ਵੀ ਮਨੋਰੰਜਨ ਕਸਟਮਰਾਂ ਦਾ ਕੀਤਾ ਜਾਂਦਾ ਹੈ। ਨਾਲ ਝੌਂਪੜੀਆਂ ਬਣੀਆਂ ਹੋਈਆਂ ਬੈਠਣ ਵਾਸਤੇ। ਅਤੇ ਹਵਾਈ ਅੱਡੇ ਦੇ ਵਿੱਚ ਕਿਆ ਚੀਜ਼ ਹੈ, ਅਸੀਂ ਤੁਹਾਨੂੰ ਵਿੱਚ ਜਾ ਕੇ ਦਿਖਾਉਂਦੇ ਹਾਂ। ਤੇ ਸਾਡੇ ਮੈਂਬਰ ਸਾਰੇ ਇੱਥੇ ਪਹੁੰਚ ਚੁੱਕੇ ਆ, ਹੁਣ ਹਾਜ਼ਰ ਹੋ ਚੁੱਕੇ ਆ। ਤੇ ਸਭ ਤੋਂ ਅੱਗੇ ਇਹ ਸਾਰੀ ਫੈਮਿਲੀ ਸਾਡੀ ਇਕੱਠੀ ਹੋ ਚੁੱਕੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਏਅਰ ਇੰਡੀਆ ਦਾ ਇਹ ਹਵਾਈ ਜਹਾਜ਼ ਹੈ, ਏਅਰ ਇੰਡੀਆ ਦਾ ਹਵਾਈ ਜਹਾਜ਼ ਹੈ। ਰਵਨੀਤ ਕੌਰ ਸਭ ਦੀ ਕਮਾਂਡ ਕਰਦੀ ਅੱਗੇ ਅੱਗੇ ਜਾ ਰਹੀ ਹੈ। ਤੇ ਹੁਣ ਰੈਸਟੋਰੈਂਟ ਦੇ ਵਿੱਚ ਅੰਦਰ ਐਂਟਰ ਕਰਨ ਸਮੇਂ ਤੁਸੀਂ ਜਿਨ੍ਹਾਂ ਨੂੰ ਕਦੇ ਏਅਰ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਹਵਾਈ ਜਹਾਜ਼ 'ਚ ਬੈਠਣ ਦਾ ਮੌਕਾ ਨਹੀਂ ਮਿਲਿਆ, ਤੁਸੀਂ ਇੱਥੇ ਆ ਕੇ ਜ਼ਰੂਰ ਰੈਸਟੋਰੈਂਟ ਦੇ ਵਿੱਚ ਖਾਣਾ ਖਾ ਕੇ ਜਾਇਓ। ਹਵਾਈ ਅੱਡਾ ਰੈਸਟੋਰੈਂਟ ਹੈ ਜੰਡਿਆਲਾ ਗੁਰੂ। ਤੇ ਸਾਡਾ ਇਹ ਫਸਟ ਬਲੌਗ ਹੈ ਤੇ ਅਸੀਂ ਤੁਹਾਨੂੰ ਦੋ ਤਿੰਨ ਬਲੌਗਾਂ ਦੇ ਵਿੱਚ ਨੰਬਰ ਵਾਈਜ਼ ਸਾਰੇ ਟੂਰ ਦੀ ਜਾਣਕਾਰੀ ਦੇਵਾਂਗੇ। ਇਹ ਸਾਡਾ ਇੱਕ ਨੰਬਰ ਬਲੌਗ ਹੈ ਜਿਹੜਾ ਤੁਸੀਂ ਦੇਖ ਕੇ ਜ਼ਰੂਰ ਇੰਜੋਏ ਕਰੋਗੇ ਅਤੇ ਨਾਲ ਇਹਨੂੰ ਲਾਈਕ ਸ਼ੇਅਰ ਵੀ ਕਰੋਗੇ। ਇਹ ਸੀਟਾਂ ਦੇਖੋ, ਵਿੱਚ ਹਵਾਈ ਜਹਾਜ਼ ਵਾਂਗ ਇਹ ਸੀਟਾਂ ਲੱਗੀਆਂ ਹੋਈਆਂ, ਸਾਰੀ ਲੁੱਕ ਉਹੀ ਓਰੀਜਨਲ ਚੀਜ਼ ਦਿਖਾਈ ਗਈ ਹੈ, ਐਵੇਂ ਹੀ ਸ਼ੀਸ਼ੇ ਹੁੰਦੇ ਆ ਹਵਾਈ ਜਹਾਜ਼ ਨੂੰ। ਤੇ ਸਾਡੇ ਬੱਚੇ ਬੈਠੇ ਆ ਸਾਰੇ ਨਾਲ ਆਏ ਹੋਏ, ਤਰਨਪ੍ਰੀਤ ਸਿੰਘ, ਰਵਨੀਤ ਕੌਰ ਤੇ ਸਾਰੇ ਬੱਚੇ ਦੇਖੋ ਇੰਜੋਏ ਕਰਦੇ ਆ ਇੱਥੇ, ਪਰਨੀਤ ਕੌਰ। ਤੇ ਇੱਧਰ ਪਿੱਛੇ ਇਹ ਜਹਾਜ਼ ਦਾ ਕੈਬਨ ਬਣਿਆ ਹੋਇਆ। ਕੈਬਨ ਦੇ ਵਿੱਚ ਰਵਨੀਤ ਕੌਰ ਡਾਇਰੀ ਚੱਕ ਕੇ ਆਪਣੀ ਸਿਗਨੇਚਰ ਕਰੇਗੀ। ਇੱਦਾਂ ਦਾ ਕੈਬਨ ਹੁੰਦਾ ਜਹਾਜ਼ ਦਾ, ਤੇ ਜਿੱਥੇ ਪਾਇਲਟ ਬੈਠ ਕੇ ਇਹਨੂੰ ਚਲਾਉਂਦਾ ਹੈ। ਤੇ ਹੁਣ ਖਾਣਾ ਖਾ ਕੇ ਅਸੀਂ ਅੱਗੇ ਚਾਲਾ ਪਾਵਾਂਗੇ।